ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਤੇ ਹਿਮਾਚਲ ਦੀ ਪੁਲਿਸ ਪੂਰੀ ਤਰ੍ਹਾਂ ਚੁਕੰਨੀ ਵਿਖਾਈ ਦੇ ਰਹੀ ਹੈ ਅਤੇ ਨਸ਼ਿਆਂ ਖਿਲਾਫ ਪੁਲਿਸ ਨੇ ਵਿਸ਼ੇਸ਼ ਤੌਰ ਤੇ ਮੁਹਿੰਮ ਵੀ ਛੇੜੀ ਹੋਈ ਹੈ। ਇਸ ਦੇ ਚਲਦਿਆਂ ਪੰਜਾਬ ਪੁਲਿਸ ਨੇ ਬੀਤੇ ਦਿਨੀ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ 'ਚੋਂ ਅਫੀਮ ਦੀ ਖੇਤੀ ਵੀ ਫੜੀ ਸੀ ਅਤੇ ਅੱਜ ਪੰਜਾਬ ਹਿਮਾਚਲ ਬਾਰਡਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਝਿੱਜੀਆਂ 'ਚੋਂ ਪੰਜਾਬ ਹਿਮਾਚਲ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਦੇਸੀ ਸ਼ਰਾਬ ਦੀਆਂ ਭੱਠੀਆਂ ਵੀ ਫੜੀਆਂ ਹਨ, ਜਦਕਿ ਸੈਂਤੀ ਦੇ ਕਰੀਬ ਦੇਸੀ ਸ਼ਰਾਬ ਦੇ ਡਰਮ ਫੜੇ ਗਏ ਹਨ। ਹਾਲਾਂਕਿ ਇਸ ਛਾਪੇਮਾਰੀ ਦੌਰਾਨ ਕੋਈ ਵੀ ਤਸਕਰ ਕਾਬੂ ਨਹੀਂ ਆਇਆ ਹੈ। ਮੰਨਿਆ ਜਾ ਰਿਹਾ ਹੈ ਕਿ ਤਸਕਰਾਂ ਨੂੰ ਪੁਲਿਸ ਦੇ ਇਸ ਛਾਪੇਮਾਰੀ ਦੀ ਪਹਿਲਾਂ ਹੀ ਸੂਚਨਾ ਮਿਲ ਚੁੱਕੀ ਸੀ।
ਜੀ ਤੁਸੀਂ ਮੌਕੇ ਤੇ ਆ ਕੇ
ਮੈਂ ਇਸ ਵੇਲੇ ਪੰਜਾਬ ਹਿਮਾਚਲ ਦੇ ਬਾਰਡਰ ਦੇ ਉੱਤੇ ਖੜ੍ਹਾ ਹਾਂ, ਜੰਗਲਾਤ ਏਰੀਆ ਆ। ਨਾ ਹੀ ਮੈਨੂੰ ਇਸ ਦੀ ਟੈਰੀਟਰੀ ਦਾ ਪਤਾ ਕਿ ਇਹ ਪੰਜਾਬ 'ਚ ਪੈਂਦੀ ਹੈ ਕਿ ਹਿਮਾਚਲ ਦੇ ਵਿੱਚ ਪੈਂਦੀ ਹੈ। ਸੁੰਨਸਾਨ ਤੇ ਪੂਰਾ ਜੰਗਲੀ ਇਲਾਕਾ ਹੈ। ਇਹਦੇ ਵਿੱਚ ਕੁਛ ਇੱਕ ਡਰੰਮ ਪਏ ਨੇ ਲਾਹਣ ਦੇ ਤੇ ਬਾਲਣ ਪਿਆ ਹੋਇਆ। ਹੁਣ ਇਹ ਟੈਰੀਟਰੀ ਪਤਾ ਨਹੀਂ ਕਿਹੜੀ ਸਟੇਟ ਦੀ ਆ, ਫਿਰ ਵੀ ਇਹਦੀ ਇਹਦੀ ਤਫਤੀਸ਼ ਕਰਾਂਗੇ। ਜੋ ਵੀ ਸੱਤ ਸਾਹਮਣੇ ਆਣਗੇ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ।
ਪਿੰਡ ਵਾਲਿਆਂ ਨਾਲ ਸਾਡੀ ਗੱਲ ਹੋਈ ਜੀ, ਉਹ ਕਹਿੰਦੇ ਕਿ ਇਹ ਜਿਹੜਾ ਏਰੀਆ ਹੈਗਾ ਜੀ ਉਹ ਪੰਜਾਬ ਦੇ ਵਿੱਚ ਹੈ ਤੇ ਉੱਪਰ ਪਹਾੜ ਜਿਹੜਾ ਹਿਮਾਚਲ ਦੇ ਵਿੱਚ ਹੈ।
ਪੰਜਾਬ ਦਾ
ਉਹ ਅਸੀਂ ਮਾਲ ਮਹਿਕਮੇ ਨਾਲ ਟਾਈ ਅਪ ਕਰਕੇ ਪਤਾ ਕਰ ਲਾਂਗੇ ਕਿ ਇਹ ਪੰਜਾਬ ਦੇ ਵਿੱਚ ਹੈ ਜਾਂ ਹਿਮਾਚਲ ਦੇ ਵਿੱਚ ਹੈ, ਕਿ ਸਾਡੀ ਟੈਰੀਟਰੀ ਕਿੱਥੋਂ ਤੱਕ ਹੈ। ਜੋ ਵੀ ਬਣਦਾ ਹੋਊਗਾ, ਕਾਰਵਾਈ ਕਰ ਦਿੱਤੀ ਜਾਊਗੀ।
ਫਿਰ ਵੀ ਬਾਰਡਰ ਦੇ ਉੱਪਰ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਦੇਸੀ ਸ਼ਰਾਬ ਜਿਹੜੀ ਬਣ ਰਹੀ, ਚਾਹੇ ਉਹ ਪੰਜਾਬ 'ਚ ਹੈ, ਕਿਉਂਕਿ ਲੋਕ ਸਭਾ
ਬਣ ਰਹੀ ਸਰ, ਕਿਆ ਇਹਦੇ ਚ ਪੰਜਾਬ ਹਮ
ਨਹੀਂ, ਇਹਦੇ ਬਾਰੇ ਹੁਣ ਆਪਾਂ ਨੂੰ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿ ਕਿਹਨੇ ਕੀ ਕੀਤਾ, ਕੀ ਨਹੀਂ ਕੀਤਾ।
ਲੋਕ ਸਭਾ ਦੇ ਇਲੈਕਸ਼ਨ ਜਿਹੜੇ ਚੱਲ ਰਹੇ ਨੇ ਜੀ।
ਇਹ ਤਾਂ ਹੁਣ ਜੰਗਲਾਤ ਏਰੀਆ, ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚ ਗਏ ਆ।
ਤੁਸੀਂ ਹਿਮਾਚਲ ਦੀ ਪੁਲਿਸ ਨਾਲ ਟਾਈ ਅਪ ਕੀਤਾ ਜੀ?
ਜੋ ਵੀ ਬਣਦੀ ਹੋਊਗੀ। ਹਾਂਜੀ ਹਾਂਜੀ ਹਿਮਾਚਲ ਦੀ ਪੁਲਿਸ ਨਾਲ ਟਾਈ ਅਪ ਕੀਤਾ, ਉਹ ਸਾਰੇ ਪੁਲਿਸ ਅਫਸਰ ਆ ਰਹੇ ਨੇ।
ਤੁਸੀਂ ਉਹਦੇ ਨਾਲ ਰਲ ਕੇ ਕਾਰਵਾਈ ਕਰੋਗੇ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਫਿਰ ਤਾਂ ਹੋਰ।
यहाँ पे जितने भरे हुए ड्रम थे वो डिस्ट्रॉय कर दिए गए, लान बहा दी गई है और भट्टी जो तोड़ दी गई है।
कितने ड्रम थे शर्मा जी
छत्तीस के करीब ड्रम हैं ये।
जो यहाँ क्या कर रहे थे?
कुछ खाली थे उसमें, बाकी भरे हुए थे, भरे हुए ज़्यादा हैं, खाली कम थे।
सर, क्या लगता है कैसे चल रहा है सारा कारोबार जो चल रहा है? क्या प्रशासन को कोई पता ही नहीं है इसके बारे में?
नहीं, प्रशासन को है नहीं कह सकता, लेकिन जंगल का एरिया है, इस करके थोड़ा ये रहता है।
नहीं, नलायकी क्यों नहीं लग रही आपको प्रशासन की कि पंजाब पुलिस कह रही है कि हिमाचल का एरिया है, हिमाचल पुलिस कह रही है पंजाब का एरिया है, यही
पंजाब का एरिया है।
नहीं, बाउंड्री पे है, कह नहीं सकते, तो डिमार्केशन के बाद ही पता चला।
संयुक्त अब आज आपने की है,
आज हमने संयुक्त, आज भी पहले से तैयार थी कि हम रेड करेंगे आज संयुक्त, पहले से तय था।
पहले ही था, लेकिन कहीं ना कहीं शर्मा लगता नहीं जिस हिसाब से यहाँ पे सेटअप किया गया है उससे लगता नहीं कि काफ़ी पुराना चल रहा है। क्या पुलिस की सूचित ही नहीं लगा ही नहीं अभी तक पता कि यहाँ पे ऐसे कच्ची लान निकाली जा रही है? क्या आज तक ये छुपी रही आंखों से?
नहीं, छुपी तो नहीं होगी, लेकिन अभी इलेक्शन के दौरान ज़्यादा हो गया होगा, ये तो मैं कह नहीं सकता हूँ।
बल्कि आपका कहना छुपी नहीं होगी, इसके लिए पुलिस को पता था किसी
इंफॉर्मेशन थी कोई?
हमें ये पता था कि ऊपर बेचता, उसके खिलाफ मुकदमे भी हुए हैं, मुकदमे
जी।
ठीक है, अच्छा, कौन कौन बेचता है जी, किसके खिलाफ हुए मुकदमे?
दर्ज है उसके। ये यहाँ पे एक कुलदीप नाम का व्यक्ति है, उसके विरुद्ध मुकदमे भी हैं।
शर्मा जी ऊपर।
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, ਪੰਜਾਬ ਟੁਡੇ।